ਸਰ, ਮਜਬੂਰੀਆਂ ਕੰਮ ਕਰਾ ਦਿੰਦੀਆਂ ਨੇ ਤੇ ਮਜਬੂਰੀ ਨੇ ਇਸ ਚੀਜ਼ ਨੂੰ ਬ੍ਰਾਂਡ ਬਣਾਉਣਾ। ਸਰ, ਮੈਂ ਮੰਗ ਇਹ ਕਰਦੀ ਹਾਂ ਕਿ ਮੈਂ ਆਪਣਾ ਇਹ ਰੇਹੜੀ ਤੋਂ ਛੋਟਾ ਜਿਹਾ ਕੈਫੇ ਤਿਆਰ ਕਰਨਾ ਚਾਹੁੰਦੀ ਹਾਂ। ਮੇਰੇ ਕੈਫੇ ਤੱਕ ਮੇਰੀ ਮਦਦ ਕਰ ਦਿਓ। ਅੱਗੇ ਲਾਈਫ ਲਈ ਮੈਂ ਅਗਲੀ ਲਾਈਫ ਬਾਰੇ ਮੈਂ ਆਪੇ ਸਟਰਗਲ ਕਰਕੇ ਅਗਲੀ ਚੀਜ਼ਾਂ ਮੈਂ ਆਪੇ ਬਣਾ ਲੂੰਗੀ। ਇੱਕ ਛੋਟਾ ਜਿਹਾ ਕੈਫੇ ਬਣਾਉਣ ਤੱਕ ਮੇਰੀ ਮਦਦ ਕਰ ਦਿਓ।
ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ। ਮਿਹਨਤ ਭਾਈ ਕੋਈ ਵੀ ਹੋਵੇ, ਕਰਨੀ ਚਾਹੀਦੀ ਮਿਹਨਤ। ਭਾਈ ਮੈਂ ਤਾਂ ਆਪ ਖੁਦ ਮਿਹਨਤ ਕੀਤੀ ਆ। ਮੈਂ ਮਿਸਤਰੀ ਮਗਰ ਵੀ ਗਈ ਆ, ਬਿਲਡਿੰਗ ਵੀ ਕੀਤੀ ਆ, ਸਫਾਈ ਵੀ ਕੀਤੀ, ਘਰਾਂ ਦੇ ਕੰਮ ਵੀ ਕੀਤੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਗੱਲ ਕਰਾਂਗੇ ਮਿਹਨਤ ਦੀ। ਮਿਹਨਤ ਜਿਹੜੀ ਹੈ ਰੰਗ ਇੱਕ ਦਾ ਇੱਕ ਦਿਨ ਜ਼ਰੂਰ ਲਿਆਉਂਦੀ ਆ ਔਰ ਅੱਜ ਇੱਕ 17 18 ਸਾਲ ਦੀ ਲੜਕੀ ਹੈਗੀ ਆ ਜੋ ਕਿ ਮਿਹਨਤ ਕਰ ਰਹੀ ਆ। ਇੱਕ ਚਾਹ ਦਾ ਜਿਹੜਾ ਖੋਖਾ ਲਗਾਇਆ, ਮੈਂ ਕੈਮਰਾਮੈਨ ਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਇੱਕ ਸਤਿਗੁਰ ਟੀ ਸਟਾਲ ਦੇ ਨਾਂ ਤੇ ਜਿਹੜਾ ਵਾ ਇੱਕ ਖੋਖਾ ਲਗਾਇਆ ਹੋਇਆ ਔਰ ਆਪ ਜਿਹੜਾ ਇਹਦੇ ਵਿੱਚ ਪਰਿਵਾਰ ਵਿੱਚ ਜਿਹੜੀ ਹੈ ਲੜਕੀ ਹੈ ਔਰ ਬ੍ਰਦਰ ਭਰਾ ਵਾ ਔਰ ਮਾਂ ਵਾ। ਔਰ ਗੱਲਬਾਤ ਜ਼ਿਆਦਾ ਜਾਣਕਾਰੀ ਲੈ ਲੈਂਦੇ, ਬੇਟੀ ਦੇ ਨਾਲ ਗੱਲਬਾਤ ਕਰਾਂਗੇ ਔਰ ਪੁੱਛਾਂਗੇ ਵੀ ਕਿਸ ਤਰ੍ਹਾਂ ਦਾ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ। ਬੇਟਾ, ਕੀ ਨਾਂ ਤੁਹਾਡਾ?
KomalpreetKaur.
KomalpreetKaur, ਕਿੰਨੀ ਉਮਰ ਹੈਗੀ ਤੁਹਾਡੀ?
17 ਸਾਲ।
ਤੇ ਕਿੱਥੋਂ ਗੱਲ ਕਰ ਰਹੇ ਜੇ, ਆਪਣੀ ਜਗ੍ਹਾ ਦਾ ਨਾਮ ਦੱਸੋ।
ਜਲੰਧਰ ਅੰਮ੍ਰਿਤਸਰ ਰੋਡ, ਰਈਆ, ਸ਼ਹੀਦ ਦਰਸ਼ਨ ਫਿਰਮਾਨ ਸਕੂਲ ਦੇ ਸਾਹਮਣੇ ਸਤਿਗੁਰੂ ਟੀ ਸਟਾਲ।
ਤੁਹਾਡੀ ਉਮਰ ਤੇ ਪੜ੍ਹਾਈ ਦੀ ਆ ਔਰ ਪੜ੍ਹਨ ਲਿਖਣ ਦੀ ਉਮਰ ਆ ਤੇ ਤੁਸੀਂ ਇਹ ਇੱਕ ਖੋਖਾ ਲਗਾ ਕੇ ਔਰ ਚਾਹ ਬਣਾ ਰਹੇ ਜੋ, ਕੀ ਗੱਲ?
ਸਰ, ਮਜਬੂਰੀਆਂ ਕੰਮ ਕਰਾ ਦਿੰਦੀਆਂ ਨੇ ਤੇ ਮਜਬੂਰੀ ਨੇ ਇਸ ਚੀਜ਼ ਨੂੰ ਬ੍ਰਾਂਡ ਬਣਾਉਣਾ।
ਕੀ ਮਜਬੂਰੀ ਸੀਗੀ ਵੀ ਤੁਹਾਨੂੰ ਇਸ?
Because ਘਰੇ ਮੈਂ, ਮੋਮ ਤੇ ਮੇਰਾ ਬ੍ਰਦਰ ਆ ਤੇ ਬ੍ਰਦਰ ਛੋਟਾ ਆ, 15 ਸਾਲ ਦਾ ਆ, ਮੈਂ 17 ਸਾਲ ਦੀ ਆ। ਮੰਮਾ ਹੈ, ਮੰਮਾ ਨੇ ਚਲੋ ਮੰਮਾ ਗਰਮੀ 'ਚ ਜ਼ਿਆਦਾ ਕੰਮ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦਾ ਇਹ ਠੀਕ ਜਿਹੇ ਨਹੀਂ ਰਹਿੰਦੇ, ਟਾਈਫਾਈਡ ਨੇ, ਹੋਰ ਵੀ ਕੁਛ ਪ੍ਰੋਬਲਮਸ ਨੇ। ਸੋ ਇਸ ਕਰਕੇ ਇਹ ਜ਼ਿਆਦਾ ਕੰਮ ਨਹੀਂ ਕਰ ਸਕਦੇ, ਤਾਂ ਕਰਕੇ ਸਹਾਰਾ ਬਣਨਾ ਪੈਂਦਾ ਆ।
ਤੇ ਘਰ ਤੁਹਾਡਾ ਆਪਣਾ ਵਾ ਜਿੱਥੇ ਰਹਿੰਦੇ?
ਨਹੀਂ ਜੀ, ਇੱਥੇ ਕਿਰਾਏ 'ਤੇ ਰਹੀਦਾ ਜੇ। ਨਹੀਂ ਕੋਈ ਨਹੀਂ।
ਕਿੰਨਾ ਕਿਰਾਇਆ ਹੈਗਾ?
ਕਿਰਾਇਆ ਸਰ ਹੋ ਹੀ ਜਾਂਦਾ 3-4 ਹਜ਼ਾਰ ਰੁਪਏ ਦੇ ਲਾਗੇ ਬੰਨੇ।
ਤੇ ਕਿੰਨਾ ਇੰਨੀ ਮਹਿੰਗਾਈ ਆ ਤੇ ਫਿਰ ਕਿਸ ਤਰ੍ਹਾਂ ਪਹਿਲਾਂ ਆਹ ਹੁਣ ਚਾਹ ਲੱਗਦਾ ਖੋਖਾ ਲਗਾਏ ਨੂੰ ਕਿੰਨਾ ਚਿਰ ਹੋ ਗਿਆ ਵੈਸੇ?
ਸਰ, 1.5 ਸਾਲ।
1.5 ਸਾਲ। 1.5 ਸਾਲ ਤੋਂ ਪਹਿਲਾਂ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਸੀਗਾ ਫਿਰ?
ਸਰ, ਉਦੋਂ ਮੰਮਾ ਵੈਲਡਿੰਗ ਕਰਦੇ ਸੀ।
ਆਪ ਵੈਲਡਿੰਗ ਕਰਦੇ ਸੀਗੇ। ਤੇ ਤੁਸੀਂ ਤੇ ਕਿਹੜੀ ਪਰਿਵਾਰ ਤੋਂ ਬਿਲੋਂਗ ਕਰਦੇ, ਕਿ ਜੱਟ ਫੈਮਿਲੀ ਤੋਂ?
ਸਰ, ਜੱਟ ਸਿੱਖ ਫੈਮਿਲੀ ਤੋਂ। ਹਾਂ, ਮਿਹਨਤ ਦੀ ਸ਼ਰਮ ਨਹੀਂ ਹੈਗੀ, ਸਾਨੂੰ ਸ਼ਰਮ ਨਹੀਂ ਆਉਂਦੀ।
ਔਰ ਜਿਸ ਤਰ੍ਹਾਂ ਇਹ ਤੁਸੀਂ ਮਿਹਨਤ ਦਾ ਕੰਮ ਕਰ ਰਹੇ ਜੇ, ਇਹਦੇ ਵਿੱਚ ਕਾਫੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਕਿ ਲੜਕੀ ਹੋਣ ਦੇ ਬਾਵਜੂਦ ਕਈ ਜਿਹੜੇ ਸੰਘਰਸ਼ ਕਰਨੇ ਪੈਂਦੇ ਆ।
ਹਾਂਜੀ ਸਰ, ਕਰਨੇ ਪੈਂਦੇ ਆ।
ਕਿਹੜੀ ਕਿਹੜੀ ਕੋਈ ਦਿੱਕਤ ਆਉਂਦੀ ਤੁਹਾਨੂੰ ਕਿਸੇ ਬੱਚੇ ਨੂੰ?
ਸਰ, ਦਿੱਕਤ ਤਾਂ ਬਹੁਤ ਆਉਂਦੀ ਆ, ਪਰ ਚਲੋ ਦਿੱਕਤਾਂ ਦਾ ਮੈਂ ਸਾਹਮਣਾ ਕਰਾਂਗੇ ਤੇ ਅੱਗੇ ਵਧਾਂਗੇ।
ਸੁਪਨਾ ਕੀ ਹੈਗਾ ਤੁਹਾਡਾ?
ਸਰ, ਸੁਪਨਾ ਵਾ ਇਹ ਰੇਹੜੀ ਨੂੰ ਬ੍ਰਾਂਡ ਬਣਾਉਣਾ ਵਾ ਬਸ।
ਮਤਲਬ ਚਾਹ ਦਾ ਕੋਈ ਬ੍ਰਾਂਡ ਬਣਾ ਰਿਹਾ ਜੀ ਆਪਣਾ ਕੋਈ, ਜਿਸ ਤਰ੍ਹਾਂ ਕੋਈ ਵੱਖਰੀ ਚੀਜ਼ ਕੀ ਕੀ ਪੇਸ਼ ਕਰੋਗੇ?
ਹਾਂਜੀ, ਚਾਹ ਵਾਲੀ ਕੁੜੀ ਦੇ ਨਾਂ ਤੋਂ ਮੇਰੀ ਪਹਿਚਾਣ ਆ। ਚਾਹ ਵਾਲੀ ਕੁੜੀ ਦੇ ਨਾਂ ਤੋਂ ਬ੍ਰਾਂਡ ਹੋਊਗਾ, ਉਹਦੇ ਵਿੱਚ ਆਪਾਂ ਐਡ ਔਨ ਚੀਜ਼ਾਂ ਕਰਾਂਗੇ, ਪਰ ਚਾਹ ਨਹੀਂ ਬੰਦ ਹੋਊਗੀ, ਚਾਹ ਮਿਲੂਗੀ।
ਤੁਹਾਡੇ ਪਾਪਾ ਦਾ ਕੀ, ਉਹਨਾਂ ਦੇ ਬਾਰੇ ਦੱਸੋ।
ਸਰ, ਪਾਪਾ ਮੇਰੇ ਸੈਪਰੇਟ ਰਹਿੰਦੇ ਨੇ, 2008, ਮਤਲਬ 2008 ਤੋਂ ਸੈਪਰੇਟ ਰਹਿ ਰਹੇ ਨੇ। ਮਿਸਬਿਹੇਵ ਕਰਦੇ ਸੀ ਸਾਡੇ ਨਾਲ, ਇਸ ਕਰਕੇ।
ਕਿੱਥੇ ਰਹਿੰਦੇ ਹੈਗੇ?
ਸਰ, ਉਹ ਆਪਣੇ ਪਿੰਡ ਰਹਿੰਦੇ ਆ।
ਕਿਹੜਾ ਪਿੰਡ ਹੈਗਾ?
ਸਰ, ਜੰਡਿਆਲੇ ਦੇ ਕੋਲ ਆ, ਨਾਮ ਨਹੀਂ ਪਤਾ।
ਤੇ ਤੁਸੀਂ ਕੋਈ ਜਿਸ ਤਰ੍ਹਾਂ ਅਸੀਂ ਸਮਾਜ ਸੇਵੀ ਸੰਸਥਾ ਕੋਲੋਂ ਕੋਈ ਮੰਗ ਕੀ ਮੰਗ ਕਰਦੇ ਜੀ?
ਸਰ, ਮੈਂ ਮੰਗ ਇਹ ਕਰਦੀ ਹਾਂ ਕਿ ਮੈਂ ਆਪਣਾ ਇਹ ਰੇਹੜੀ ਤੋਂ ਛੋਟਾ ਜਿਹਾ ਕੈਫੇ ਤਿਆਰ ਕਰਨਾ ਚਾਹੁੰਦੀ ਹਾਂ। ਮੇਰੇ ਕੈਫੇ ਤੱਕ ਮੇਰੀ ਮਦਦ ਕਰ ਦਿਓ। ਅੱਗੇ ਲਾਈਫ ਲਈ ਮੈਂ ਅਗਲੀ ਲਾਈਫ ਬਾਰੇ ਮੈਂ ਆਪੇ ਸਟਰਗਲ ਕਰਕੇ ਅਗਲੀ ਚੀਜ਼ਾਂ ਮੈਂ ਆਪੇ ਬਣਾ ਲੂੰਗੀ। ਇੱਕ ਛੋਟਾ ਜਿਹਾ ਕੈਫੇ ਬਣਾਉਣ ਤੱਕ ਮੇਰੀ ਮਦਦ ਕਰ ਦਿਓ ਬਸ।
ਤੁਸੀਂ ਨਾਲ ਨਾਲ ਪੜ੍ਹ ਵੀ ਰਹੇ ਜੀ?
ਹਾਂਜੀ, ਪਲੱਸ 2 'ਚ।
ਹਾਂਜੀ, ਹੁਣ ਪਲੱਸ 2 ਕਰ ਰਹੇ ਤੇ ਨਾਲ ਨਾਲ ਇਹ ਜੇ ਕੰਮ ਕਰ ਰਹੇ ਜੇ, ਤੇ ਪੜ੍ਹਾਈ ਦਾ ਟਾਈਮ ਕਦੋਂ ਲੱਗਦਾ ਤੁਹਾਨੂੰ?
Night time.
ਰਾਤ ਦੇ ਸਮੇਂ ਪੜ੍ਹਦੇ ਜੇ? ਤੇ ਹਾਂਜੀ, 8 ਵਜੇ ਤੋਂ ਲੈ ਕੇ 12 ਵਜੇ ਤੱਕ।
ਹਾਂਜੀ, 8 ਵਜੇ ਤੋਂ ਬਾਅਦ। 8 ਵਜੇ ਤੋਂ ਬਾਅਦ।
ਤੇ ਫਿਰ ਕਿੰਨਾ ਤੇ ਕਿਸ ਤਰ੍ਹਾਂ ਰਾਤ ਨੂੰ ਪੜ੍ਹਨਾ?
ਹਾਂਜੀ ਸਰ, ਹੁੰਦੀ ਆ।
ਕੀ ਸਾਡੀਆਂ ਜਿਹੜੇ ਜਿਸ ਤਰ੍ਹਾਂ ਆਮ ਜਿਹੜੇ ਨੌਜਵਾਨ ਪੀੜ੍ਹੀ ਸਾਡੀ ਨਸ਼ਿਆਂ 'ਚ ਗੁਲੀਨ ਲੱਗ ਗਈ ਆ ਔਰ ਨੌਜਵਾਨ ਲੜਕੇ ਜਿਹੜੇ ਕੰਮ ਨਹੀਂ ਕਰਦੇ, ਕਾਰੋਬਾਰ ਨਹੀਂ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਵਿੱਚ ਕੁਛ ਨਹੀਂ ਰੱਖਿਆ, ਆਪਣੀ ਮਿਹਨਤ ਕਰੋ, ਕਿਉਂਕਿ ਜਦੋਂ ਤੁਸੀਂ ਬਜ਼ੁਰਗ ਹੋਗੇ ਤੁਹਾਨੂੰ ਕਿਸੇ ਨੇ ਨਹੀਂ ਸਾਂਭਣਾ ਹੈਗਾ। ਆਪਣਾ ਕੰਮ ਖੋਲ੍ਹੋ, ਆਪਣੇ ਕੰਮ ਨੂੰ ਅੱਗੇ ਵਧਾਓ ਕਿ ਤੁਸੀਂ ਬਹਿ ਕੇ ਰੋਟੀ ਖਾਣ ਜੋਗੇ ਹੋ ਜਾਓ।
ਕਈ ਲੜਕੀਆਂ ਨੂੰ ਜਿਸ ਤਰ੍ਹਾਂ ਆਪਣੇ ਘਰ ਤੋਂ ਬਾਹਰ ਹੀ ਨਹੀਂ ਕੱਢਦੇ ਹੈਗੇ ਨਾ, ਤੇ ਤੁਸੀਂ ਇੱਕ ਆਮ ਮਤਲਬ ਜੀਟੀ ਰੋਡ ਦੇ ਉੱਤੇ ਆ ਕੇ ਚਾਹ ਦਾ ਕੰਮ ਕਰ ਰਹੇ ਜੇ, ਕਿਸ ਤਰ੍ਹਾਂ ਲੱਗਦਾ?
ਸਰ, ਜਿਹੜੀਆਂ ਕੁੜੀਆਂ ਨੂੰ ਘਰੋਂ ਬਾਹਰ ਨਿਕਲਣ ਨਹੀਂ ਦਿੰਦੇ, ਇੱਕ ਹੋਰ ਰਿਕੁਐਸਟ ਆ, ਭੈਣਾਂ ਨੂੰ ਆਜ਼ਾਦ ਕਰੋ, ਉਹਨਾਂ ਨੂੰ ਵਿਚਾਰੀਆਂ ਨੂੰ ਕੰਮ ਕਰਨ ਦਿਓ, ਉਹਨਾਂ ਦੇ ਵੀ ਸੁਪਨੇ ਨੇ, ਸੁਪਨੇ ਨੂੰ ਪੂਰਾ ਹੋਣ ਦਿਓ।
ਬਿਲਕੁਲ ਜੀ, ਇਹ ਸੀ ਕੋਮਲਪ੍ਰੀਤ ਕੌਰ, ਉਸ ਮੇਹਮ 17 18 ਸਾਲ ਦੀ ਬੇਟੀ ਆ ਔਰ ਜਿਹੜਾ ਵਾ ਮਿਹਨਤ ਕਰ ਰਹੀ ਆ, ਚਾਹ ਦਾ ਜਿਹੜਾ ਖੋਖਾ ਲਗਾ ਕੇ ਜਿਹੜਾ ਵਾ ਇਹ ਚਾਹ ਬਣਾ ਕੇ ਔਰ ਆਪਣੇ ਪਰਿਵਾਰ ਦਾ ਔਰ ਆਪਣਾ ਜਿਹੜਾ ਇਹ ਗੁਜ਼ਾਰਾ ਕਰ ਰਿਹਾ। ਮੇਰੇ ਨਾਲ ਉਹਨਾਂ ਦੇ ਮਾਤਾ ਜੀ ਵੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਹਾਂਜੀ ਭਾਜੀ।
ਮਾਤਾ ਜੀ, ਤੁਹਾਡੀ ਬੇਟੀ ਵੇਖੋ ਜਿਸ ਤਰ੍ਹਾਂ ਲੜਕੇ ਕੰਮ ਕਰਦੇ ਗੱਲ ਹੋਰ ਆ, ਪਰ ਲੜਕੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਇਸ ਟਾਈਮ।
ਤੇ ਧੀ ਵੀ ਪੁੱਤਾਂ ਵਰਗੀ ਸਾਡੀ, ਬਹੁਤ ਵਧੀਆ ਮਨ।
ਤੇ ਕੀ ਕੀ ਹਾਲਾਤ ਕੀ ਇਹੋ ਜਿਹੇ ਬਣੇ ਵੀ ਤੁਸੀਂ ਇੱਕ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੇ ਜੇ, ਤੁਹਾਨੂੰ ਅੱਜ ਰੇਹੜੀ ਲਾਉਣੀ ਪੈ ਗਈ?
ਹਾਂਜੀ ਭਾਜੀ, ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ। ਮਿਹਨਤ ਭਾਵੇਂ ਕੋਈ ਵੀ ਹੋਵੇ ਤੇ ਕਰਨੀ ਚਾਹੀਦੀ ਮਿਹਨਤ। ਭਾਜੀ, ਮੈਂ ਤਾਂ ਆਪ ਖੁਦ ਮਿਹਨਤ ਕੀਤੀ ਆ। ਮੈਂ ਮਿਸਤਰੀ ਮਗਰ ਵੀ ਗਈ ਆ, ਬਿਲਡਿੰਗ ਵੀ ਕੀਤੀ ਆ, ਸਫਾਈ ਵੀ ਕੀਤੀ, ਘਰਾਂ ਦੇ ਕੰਮ ਵੀ ਕੀਤੇ ਆ।
ਆਲੂ ਮੈਂ ਆਪਣੇ ਸਹੁਰੇ ਪਰਿਵਾਰ 'ਚ ਮੈਂ ਆਲੂ ਮਟਰ ਵੀ ਤੋੜਦੀ ਰਹੀ ਹਾਂ। ਹੁਣ ਵੀ ਆਪਣਾ ਮੈਂ ਕੰਮ ਆਪਣੇ ਬੱਚਿਆਂ ਨੂੰ ਇਹੋ ਸਿੱਖਿਆ ਦਿੰਦੀ ਹਾਂ ਵੀ ਜਿੰਨੀ ਮਿਹਨਤ ਕਰੋ ਉਨੀ ਥੋੜ੍ਹੀ ਆ, ਤੇ ਗਾਂਹ ਤੱਕ ਆਪਾਂ ਮਿਹਨਤ ਹੀ ਕਰਦੇ ਜਾਵਾਂਗੇ।
ਤੇ ਪਰਿਵਾਰ ਵਿੱਚ ਕੌਣ ਕੌਣ ਹੈਗਾ?
ਮੇਰਾ ਬੇਟਾ ਭਾਜੀ, ਬੇਟੀ ਹੈ ਤੇ ਅਸੀਂ।
ਤੇ ਬੇਟਾ ਕਿਹੜੀ ਕਲਾਸ 'ਚ ਪੜ੍ਹਦਾ?
ਨੌਵੀਂ ਕਲਾਸ 'ਚ।
ਤੇ ਕਾਫੀ ਖਰਚੇ ਹੁੰਦੇ, ਪਰ ਇਹ ਘਰ ਦੇ ਵਿੱਚ ਚਾਹ ਦੇ ਵਿੱਚ ਪੂਰੇ ਪੈ ਜਾਂਦੇ ਨੇ?
ਹਾਂਜੀ, ਐਡਜਸਟਮੈਂਟ ਕਰਨਾ ਪੈਂਦਾ ਵਾ। ਜਿੱਦਾਂ ਹੁਣ ਜਿਹਦਾ ਇਹ ਸੌਦਾ ਲੈਣਾ ਹੋਵੇ, ਉਹਨੂੰ ਕਹਿੰਦਾ ਅਗਲੇ ਮਹੀਨੇ ਲੈ ਲਓ, ਪਿਛਲੇ ਦੇ ਕੇ ਅਗਲੇ ਥੋੜ੍ਹੇ ਥੋੜ੍ਹੇ ਦੇ ਕੇ ਐਡਜਸਟਮੈਂਟ ਕਰ ਲਈਦਾ ਅਗਲੇ ਨਾਲ।
ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਕਿਉਂਕਿ ਬੜੀ ਮਿਹਨਤ ਕਰਨੀ ਪੈਂਦੀ। ਸਵੇਰੇ 3 ਵਜੇ ਉੱਠਣਾ ਪੈਂਦਾ ਵਾ ਘਰ ਦਾ ਕੰਮ ਕਰਕੇ। ਬੱਚੀ ਨੂੰ 6 ਵਜੇ ਉਠਾਲੀਦਾ ਤੇ ਮੈਂ 3 ਵਜੇ ਉੱਠ ਕੇ ਘਰ ਦਾ ਕੰਮ ਕਰਕੇ ਤੇ ਫਿਰ ਮੈਨੂੰ ਕਹਿੰਦੀ ਵੀ ਚਲੋ ਬੱਚੇ ਚੱਲੀਏ, ਤੇ ਉਸ ਵੇਲੇ ਵਿਚਾਰੀ ਉੱਠ ਕੇ ਲਾਉਂਦੀ ਹੈ।
ਹੁਣ 1.5 ਸਾਲ ਤੋਂ ਤੁਸੀਂ ਖੋਖਾ ਲਗਾ ਰਹੇ ਸੀ, ਉਹਦੇ ਨਾਲ ਚਾਹ, ਉਸ ਤੋਂ ਪਹਿਲਾਂ ਤੁਸੀਂ ਲੋਕਾਂ ਦਾ ਘਰਾਂ ਦਾ ਕੰਮ ਕਰਦੇ ਸੀ?
ਹਾਂਜੀ, ਘਰਾਂ ਦਾ ਵੀ ਕੰਮ ਕਰਦੀ ਸੀਗੀ। ਸਵਖਤੇ 4 ਵਜੇ ਉੱਠਣਾ, ਘਰਾਂ ਦਾ ਕੰਮ ਕਰਨਾ 8 ਵਜੇ ਤੱਕ। 8 ਵਜੇ ਤੋਂ ਬਾਅਦ ਆ ਜੇ ਮੈਂ ਮਿਸਤਰੀ ਮਗਰ ਪਹਿਲਾਂ ਜਾਂਦੀ ਹੁੰਦੀ ਸੀਗੀ, ਉਹਨਾਂ ਦੇ ਨਾਲ ਜਾਣਾ। ਉਸ ਤੋਂ ਬਾਅਦ ਫਿਰ ਅੰਕਲ ਨੇ ਕਿਹਾ ਵੀ ਤੁਸੀਂ ਬਿਲਡਿੰਗ ਦਾ ਕੰਮ ਸਿੱਖ ਲਓ। ਮੈਂ ਅੰਕਲ ਦੇ ਨਾਲ ਟਾਂਗਰੇ ਬਿਲਡਿੰਗ ਦਾ ਕੰਮ ਕਰਦੀ ਰਹੀ ਹਾਂ। 3 ਸਾਲ ਬਿਲਡਿੰਗ ਦਾ ਕੰਮ ਮੈਂ ਕੀਤਾ ਅੰਕਲ ਦੇ ਨਾਲ।
ਤੇ ਤੁਹਾਡੇ ਜਿਹੜੇ ਹੈ ਪਤੀ ਹਸਬੰਡ ਸੀਗੇ, ਉਹ ਕੀ ਗੱਲ ਉਹ ਤੁਹਾਨੂੰ ਕਿਉਂ ਛੱਡ ਦਿੱਤਾ?
ਉਹ ਭਾਜੀ ਕੁੱਟ ਮਾਰ ਬਹੁਤ ਕਰਦੇ ਸੀ, ਬੱਚਿਆਂ ਨੂੰ ਚੁੱਕ ਚੁੱਕ ਮਾਰਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਜਿੱਦਾਂ ਹੁਣ ਮੰਮੀ ਪਾਪਾ ਉਹਨਾਂ ਨੇ ਕਣਕ ਦੇ ਦੇਣੀ, ਚੌਲ ਦੇ ਦੇਣੇ, ਪੈਸੇ ਦੇ ਦੇਣੇ, ਰੱਖ ਲੈਣੇ। ਜਦੋਂ ਹੁਣ ਮੈਨੂੰ ਦਿੱਤੇ ਵਰਤਣ ਭਾਜੀ, ਮੈਂ ਹੀ ਵਰਤਣੇ, ਇਹਨਾਂ ਨੇ ਥੋੜ੍ਹਾ ਵਰਤਣੇ ਆ। ਤੇ ਸਾਨੂੰ ਤੇ ਮਸਾਂ 30-40 ਰੁਪਏ ਦੇਣੇ। ਆਖਣਾ ਵੀ ਰਾਤ ਦੇ 8 ਵਜੇ ਆਟੋ ਲੈ ਕੇ ਦਿੱਤਾ ਮੰਮੀ ਪਾਪਾ ਮੇਰੇ ਨੇ ਵੀ ਸੌਖੀ ਰੋਟੀ ਖਾਵੇਂਗੀ। ਇੰਨਾ ਨਹੀਂ ਪਤਾ ਵੀ ਸਾਨੂੰ ਇੰਨਾ ਕੁੱਟ ਮਾਰ ਕੇ ਘਰੋਂ ਬਾਹਰ ਕੱਢ ਦੇਣਾ।
ਨੰਬਰ ਆਪਣਾ ਦੱਸਿਓ, ਜਿਹੜੀ ਤੁਹਾਡੀ ਕੋਈ ਮਦਦ ਕਰਨਾ ਚਾਹਵੇ ਕਰ ਸਕਦਾ ਹੋਵੇ।
ਹਾਂਜੀ, ਨੰਬਰ ਮੇਰਾ ਵਾ 9501054706, 9501054706। ਇੱਥੇ ਗੂਗਲ ਪੇ ਵੀ ਚੱਲਦਾ ਤੇ ਫੋਨ ਪੇ ਵੀ ਹੈ।
ਸਮਾਜ ਸੇਵੀ ਸੰਸਥਾਵਾਂ ਨੂੰ ਕਿ ਮੈਂ ਅਪੀਲ ਕਰਦੇ ਹਾਂ ਵੀ ਇਸ ਬੇਟੀ ਦੀ ਜਿਹੜੀ ਮਦਦ ਕੀਤੀ ਜਾਵੇ। ਦੱਸਿਆ ਵਾ ਵੀ ਮੈਂ ਆਪਣਾ ਇੱਕ ਵੱਖਰਾ ਬ੍ਰਾਂਡ ਬਣਾਉਣਾ ਵਾ, ਜਿਹਦਾ ਚਾਹ ਦਾ ਬ੍ਰਾਂਡ ਬਣਾਉਣਾ ਔਰ ਚਾਹ ਦੇ ਨਾਲ ਬ੍ਰਾਂਡ ਬਣਾ ਕੇ ਇਸ ਤੋਂ ਤਰੱਕੀ ਕਰਾਂਗੇ। ਔਰ ਇਸੇ ਤੋਂ ਤੁਹਾਨੂੰ ਸੇਧ ਵੀ ਲੈਣੀ ਚਾਹੀਦੀ ਹੈ ਅੱਜ ਕੱਲ੍ਹ ਨੌਜਵਾਨਾਂ ਨੂੰ ਵੀ ਵੇਖੋ, ਜੇ ਕਹਿੰਦੇ ਮਿਹਨਤ ਤਾਂ ਕਰਨਾ ਵਾ, ਕਿਸੇ ਮੁਕਾਮ ਤੇ ਪਹੁੰਚਣਾ ਵਾ, ਤੇ ਇਸ ਬੇਟੀ ਤੋਂ ਜਿਹੜਾ ਆਪਾਂ ਨੂੰ ਸਾਨੂੰ ਸੇਧ ਲੈਣੀ ਚਾਹੀਦੀ ਆ। JandialaGuru ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।